ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Vicky class ਚੌਵੀ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਪੰਜਾਬੀ ਜੀਕੇ ਤੇ Punjabi culture ਨਾਲ ਸੰਬੰਧਿਤ ਵੈਰੀ ਇੰਪੋਰਟੈਂਟ ਜੋ ਐਮਸੀਕਿਊ ਨੇ, ਉਹ ਮੈਂ ਤੁਹਾਡੇ ਲਈ ਲੈ ਕੇ ਆਇਆ। ਤਾਂ ਚਲੋ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਤੋਂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਪੂਰੀ ਦੇਖਿਓ, ਕਿਉਂਕਿ ਜੇ ਵੀਡੀਓ ਅੱਧੀ ਦੇਖੋਗੇ ਤਾਂ ਤੁਹਾਨੂੰ ਵੀਡੀਓ ਦੀ ਪੂਰੀ ਜਾਣਕਾਰੀ ਨਹੀਂ ਮਿਲੂਗੀ, ਕਿਉਂਕਿ ਸਾਰੇ ਦੇ ਸਾਰੇ ਐਮਸੀਕਿਊ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ। ਹਾਂਜੀ, ਆਪਣਾ ਪਹਿਲਾ ਕੁਐਸਚਨ ਹੈ, ਕਾਟੋ ਨਾਮਕ ਸਾਜ਼ ਕਿਹੜੇ ਨਾਚ ਨਾਲ ਸੰਬੰਧ ਰੱਖਦਾ ਹੈ? ਤਾਂ ਆਪਸ਼ਨ ਹੈ ਝੂਮਰ, ਗੀਤਾ, ਭੰਗੜਾ ਤੇ ਸੰਮੀ। ਤਾਂ ਇਹਦਾ ਸਹੀ ਉੱਤਰ ਹੋਵੇਗਾ ਆਪਸ਼ਨ ਸੀ, ਭੰਗੜਾ। ਹਾਂਜੀ, ਅਗਲਾ ਕੁਐਸਚਨ, ਟੱਪੇ ਦਾ ਸੰਬੰਧ ਕਿਸ ਲੋਕ ਨਾਚ ਨਾਲ ਹੈ? ਤਾਂ ਆਪਸ਼ਨ ਹੈ ਝੂਮਰ, ਲੁੱਡੀ, ਗਿੱਧਾ ਜਾਂ ਭੰਗੜਾ। ਤਾਂ ਇਹਦਾ ਸਹੀ ਉੱਤਰ ਹੋਵੇਗਾ ਆਪਸ਼ਨ ਸੀ, ਗਿੱਧਾ। ਟੱਪੇ ਦਾ ਸੰਬੰਧ ਗਿੱਧੇ ਨਾਲ ਹੈ। ਹਾਂਜੀ, ਨੈਕਸਟ ਕੁਐਸਚਨ, ਸੰਮੀ ਕਿਹੜੇ ਖੇਤਰ ਦਾ ਨਾਚ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹੈ, ਦੁਆਬਾ, ਮਾਝਾ, ਮਾਲਵਾ ਜਾਂ ਸੰਦਲਵਾਰ। ਤਾਂ ਇਹਦਾ ਸਹੀ ਉੱਤਰ ਹੋਵੇਗਾ ਆਪਸ਼ਨ ਡੀ, ਸੰਦਲਵਾਰ। ਹਾਂਜੀ, ਅਗਲਾ ਕੁਐਸਚਨ, ਮੁੰਦਕੀ ਨਾਮ ਦਾ ਗਹਿਣਾ ਕਿੱਥੇ ਪਾਇਆ ਜਾਂਦਾ ਹੈ? ਤਾਂ ਆਪਸ਼ਨ ਹੈ ਸਿਰ, ਨੱਕ, ਕੰਨ ਜਾਂ ਹੱਥ। ਤਾਂ ਇਹਦਾ ਸਹੀ ਉੱਤਰ ਹੋਵੇਗਾ ਆਪਸ਼ਨ ਸੀ, ਮੁੰਦਕੀ ਹੈ ਜੋ ਉਹ ਕੰਨ ਵਿੱਚ ਪਾਈ ਜਾਂਦੀ ਹੈ। ਆਪਸ਼ਨ ਸੀ ਤੁਹਾਡਾ ਸਹੀ ਉੱਤਰ ਹੋਵੇਗਾ। ਨੈਕਸਟ ਕੁਐਸਚਨ, ਕਿਹੜੇ ਸਾਜ਼ ਦੀ ਸ਼ੁਰੂਆਤ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਸੀ? ਆਪਸ਼ਨ ਹੈ ਤਾਨਪੁਰਾ, ਤਬਲਾ, ਤੋਸ਼ ਜਾਂ ਡਫਲੀ। ਤਾਂ ਇਹਦਾ ਸਹੀ ਉੱਤਰ ਹੋਵੇਗਾ ਆਪਸ਼ਨ ਸੀ, ਤੋਸ਼ ਦੀ ਸ਼ੁਰੂਆਤ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਸੀ। ਅਗਲਾ ਕੁਐਸਚਨ, ਇਹਨਾਂ ਵਿੱਚੋਂ ਕਿਹੜਾ ਇੱਕ ਸੰਗੀਤ ਸਾਜ਼ ਹੈ? ਤਾਂ ਆਪਸ਼ਨ ਹੈ ਢੋਲ, ਤਬਲਾ, ਡਫਲੀ ਜਾਂ ਉਪਰੋਕਤ ਸਾਰੇ। ਤਾਂ ਇਹਨਾਂ ਵਿੱਚੋਂ ਕੀ ਹੈ? ਇਹ ਸਾਰੇ ਦੇ ਸਾਰੇ ਕੀ ਨੇ? ਸਾਜ਼ ਹੀ ਨੇ। ਤਾਂ ਆਪਸ਼ਨ ਡੀ ਤੁਹਾਡਾ ਸਹੀ ਉੱਤਰ ਹੋਵੇਗਾ, ਉਪਰੋਕਤ ਸਾਰੇ। ਅਗਲਾ ਕੁਐਸਚਨ, ਕਿਹੜਾ ਲੋਕ ਨਾਚ ਮਰਦਾਂ ਦਾ ਨਹੀਂ ਹੈ? ਆਪਸ਼ਨ ਹੈ ਝੂਮਰ, ਭੰਗੜਾ, ਮਲਵਈ ਗਿੱਧਾ ਜਾਂ ਸੰਮੀ। ਤਾਂ ਆਪਸ਼ਨ ਡੀ ਤੁਹਾਡਾ ਸਹੀ ਉੱਤਰ ਹੋਵੇਗਾ, ਸੰਮੀ ਨਾਚ ਹੈ ਜੋ ਉਹ ਮਰਦਾਂ ਦਾ ਨਹੀਂ ਹੈ। ਹਾਂਜੀ, ਅਗਲਾ ਕੁਐਸਚਨ, ਪੰਜਾਬੀ ਸੱਭਿਆਚਾਰ ਦਾ ਸੁਭਾਅ ਕਿਸ ਤਰ੍ਹਾਂ ਦਾ ਹੈ? ਆਪਸ਼ਨ ਹੈ ਦਰੁਸਤ ਹਾਜ਼ਰੇ ਵਾਲਾ ਜਾਂ ਕਰੋਧੀ ਜਾਂ ਮਸਤ ਮਲੰਗ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਆਪਸ਼ਨ ਸੀ ਤੁਹਾਡਾ ਕਰੈਕਟ ਆਨਸਰ ਹੋ ਜਾਏਗਾ, ਮਸਤ ਮਲੰਗ ਵਾਲਾ ਪੰਜਾਬੀ ਸੱਭਿਆਚਾਰ ਦਾ ਸੁਭਾਅ ਹੈ। ਹਾਂਜੀ, ਅੱਗੇ ਚੱਲਦੇ ਹਾਂ।
ਜਰਗ ਦੇ ਮੇਲੇ ਵਿੱਚ ਕਿਹੜੀ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ? ਤਾਂ ਆਪਸ਼ਨ ਹੈ ਮਾਤਾ ਸੀਤਲਾ ਦੇਵੀ, ਮਾਤਾ ਕਾਲੀ, ਮਾਤਾ ਲక్ష్ਮੀ ਜਾਂ ਮਾਤਾ ਨੈਣਾ ਦੇਵੀ। ਤਾਂ ਇਹਦਾ ਸਹੀ ਉੱਤਰ ਹੋਵੇਗਾ ਆਪਸ਼ਨ ਏ, ਮਾਤਾ ਸੀਤਲਾ ਦੇਵੀ ਦੀ ਜਰਗ ਦੇ ਮੇਲੇ ਵਿੱਚ ਪੂਜਾ ਕੀਤੀ ਜਾਂਦੀ ਹੈ। ਹਾਂਜੀ, ਨੈਕਸਟ, ਪੰਜਾਬੀ ਕੁੜੀਆਂ ਦੀ ਹਰਮਨ ਪਿਆਰੀ ਖੇਡ ਕਿਹੜੀ ਹੈ? ਆਪਸ਼ਨ ਹੈ ਕੌਲੀ, ਗਿਲਾਸ, ਬਾਲਟੀ ਜਾਂ ਥਾਲ। ਤਾਂ ਆਪਸ਼ਨ ਡੀ ਤੁਹਾਡਾ ਕਰੈਕਟ ਆਨਸਰ ਹੋ ਜਾਏਗਾ, ਥਾਲ ਹੈ ਜੋ ਉਹ ਪੰਜਾਬੀ ਕੁੜੀਆਂ ਦੀ ਹਰਮਨ ਪਿਆਰੀ ਖੇਡ ਹੈ। ਹਾਂਜੀ, ਅਗਲਾ ਕੁਐਸਚਨ, ਮੁੰਡੇ ਦੇ ਵਿਆਹ ਸਮੇਂ ਮੁੰਡੇ ਵਾਲਿਆਂ ਦੇ ਘਰ ਕਿਹੜੇ ਗੀਤ ਗਾਏ ਜਾਂਦੇ ਹਨ? ਤਾਂ ਆਪਸ਼ਨ ਨੇ ਸੁਹਾਗ, ਘੋੜੀਆਂ, ਲੋਰੀਆਂ ਜਾਂ ਅਲਾਹੁਣੀਆਂ। ਤਾਂ ਆਪਸ਼ਨ ਬੀ ਤੁਹਾਡਾ ਸਹੀ ਉੱਤਰ ਹੋਵੇਗਾ। ਇਸ ਸਮੇਂ ਵਿਆਹ ਦੇ ਮੁੰਡੇ ਸਮੇਂ ਮੁੰਡੇ ਦੇ ਵਿਆਹ ਸਮੇਂ ਘੋੜੀਆਂ ਗਾਈਆਂ ਜਾਂਦੀਆਂ ਹਨ। ਨੈਕਸਟ ਕੁਐਸਚਨ, ਪੰਜਾਬ ਦੇ ਪੁਰਾਤਨ ਲੋਕ ਖੇਡ ਕਿਹੜੀ ਹੈ? ਆਪਸ਼ਨ ਕ੍ਰਿਕਟ, ਫੁੱਟਬਾਲ, ਹਾਕੀ ਜਾਂ ਕਬੱਡੀ। ਤਾਂ ਇਹ ਤਾਂ ਸਾਰਿਆਂ ਨੂੰ ਪਤਾ ਹੀ ਹੋਊਗਾ, ਆਪਸ਼ਨ ਡੀ ਤੁਹਾਡਾ ਸਹੀ ਉੱਤਰ ਹੋਵੇਗਾ। ਕਬੱਡੀ ਹੈ ਜੋ ਉਹ ਪੰਜਾਬ ਦੀ ਸਭ ਤੋਂ ਪੁਰਾਤਨ ਲੋਕ ਖੇਡ ਹੈ। ਹਾਂਜੀ, ਅਗਲਾ ਕੁਐਸਚਨ, ਪੰਜਾਬੀ ਭਾਸ਼ਾ ਦੀ ਉੱਨਤੀ ਕਿਹੜੇ ਕਵੀ ਤੋਂ ਹੁੰਦੀ ਹੈ? ਆਪਸ਼ਨ ਹੈ ਬਾਬਾ ਦਾਤੂ ਜੀ, ਬਾਬਾ ਫਰੀਦ ਜੀ, ਵਾਰਿਸ ਸ਼ਾਹ ਜਾਂ ਗੁਰੂ ਨਾਨਕ ਦੇਵ ਜੀ। ਤਾਂ ਆਪਸ਼ਨ ਬੀ ਤੁਹਾਡਾ ਕਰੈਕਟ ਆਨਸਰ ਹੋ ਜਾਏਗਾ, ਬਾਬਾ ਫਰੀਦ ਜੀ ਪੰਜਾਬੀ ਭਾਸ਼ਾ ਦੀ ਉੱਨਤੀ ਦੇ ਕਵੀ ਕਿਹਾ ਜਾਂਦਾ ਹੈ। ਹਾਂਜੀ, ਅਗਲਾ ਕੁਐਸਚਨ ਲੈਂਦੇ ਹਾਂ। ਮਿਰਜ਼ਾ ਸਾਹਿਬਾ ਕਿੱਸਾ ਸਭ ਤੋਂ ਪਹਿਲਾਂ ਕਿਸ ਨੇ ਲਿਖਿਆ ਸੀ? ਤਾਂ ਆਪਸ਼ਨ ਤੁਹਾਡੇ ਸਾਹਮਣੇ, ਪੀਲੂ, ਦਮੋਦਰ, ਵਾਰਿਸ ਸ਼ਾਹ ਜਾਂ ਹਾਫਿਜ਼ ਬਰਖੁਰਦਾਰ। ਤਾਂ ਆਪਸ਼ਨ ਏ ਤੁਹਾਡਾ ਸਹੀ ਉੱਤਰ ਹੋ ਜਾਏਗਾ, ਪੀਲੂ। ਅਗਲਾ ਕੁਐਸਚਨ, ਮੁੰਡੇ ਨੂੰ ਸਿਹਰਾ ਕੌਣ ਬੰਨ੍ਹਦੀ ਹੈ? ਆਪਸ਼ਨ ਹੈ ਭਰਜਾਈ, ਮਾਮੀ, ਨਨਾਣ ਜਾਂ ਭੈਣ। ਤਾਂ ਇਹ ਸਾਰਿਆਂ ਨੂੰ ਪਤਾ ਹੀ ਹੋਊਗਾ, ਭੈਣ ਬੰਨ੍ਹਦੀ ਹੈ। ਆਪਸ਼ਨ ਡੀ ਤੁਹਾਡਾ ਸਹੀ ਉੱਤਰ ਹੋਵੇਗਾ। ਹਾਂਜੀ, ਨੈਕਸਟ ਕੁਐਸਚਨ, ਛਟੀਆਂ ਦੀ ਰਸਮ ਨੂੰ ਕੌਣ-ਕੌਣ ਖੇਡਦਾ ਹੈ? ਆਪਸ਼ਨ ਏ ਲਾੜਾ ਵਹੁਟੀ, ਆਪਸ਼ਨ ਬੀ ਦਿਓਰ ਭਰਜਾਈ, ਆਪਸ਼ਨ ਸੀ ਦੋਨੋਂ ਖੇਡਦੇ ਨੇ ਜਾਂ ਆਪਸ਼ਨ ਡੀ ਕੋਈ ਵੀ ਨਹੀਂ ਖੇਡਦਾ। ਤਾਂ ਇਹਦਾ ਸਹੀ ਉੱਤਰ ਹੋਵੇਗਾ ਆਪਸ਼ਨ ਸੀ ਦੋਨੋਂ। ਇਹ ਦੋਨੋਂ ਨੇ ਜੋ ਉਹ ਛਟੀਆਂ ਦੀ ਰਸਮ ਖੇਡਦੇ ਨੇ, ਆਪਸ਼ਨ ਏ ਅਤੇ ਬੀ। ਹਾਂਜੀ, ਨੈਕਸਟ ਕੁਐਸਚਨ, ਨੰਗੇ ਪੈਰਾਂ ਦਾ ਸਫ਼ਰ ਸਵੈ ਜੀਵਨੀ ਕਿਸ ਦੀ ਹੈ? ਆਪਸ਼ਨ ਹੈ ਏ ਅੰਮ੍ਰਿਤਾ ਪ੍ਰੀਤਮ, ਪ੍ਰੋਫੈਸਰ ਮਹਿੰਦਰ ਕੌਰ, ਦਲੀਪ ਕੌਰ ਟਿਵਾਣਾ ਜਾਂ ਸੁਰਿੰਦਰ ਕੌਰ ਸੋਰੀ ਸੁਰਿੰਦਰ ਸਿੰਘ ਕੋਹਲੀ। ਤਾਂ ਸਹੀ ਉੱਤਰ ਹੋਵੇਗਾ ਆਪਸ਼ਨ ਸੀ ਦਲੀਪ ਕੌਰ ਟਿਵਾਣਾ। ਹਾਂਜੀ, ਨੈਕਸਟ, ਗੁੜ੍ਹਤੀ ਦੇਣਾ ਕੀ ਹੈ? ਆਪਸ਼ਨ ਹੈ ਲੋਕ ਧਰਮ ਹੈ, ਲੋਕ ਚਿਕਿਤਸਾ, ਜਾਦੂ ਟੂਣਾ ਜਾਂ ਸੰਸਕਾਰ। ਤਾਂ ਆਪਸ਼ਨ ਡੀ ਤੁਹਾਡਾ ਸਹੀ ਉੱਤਰ ਹੋਵੇਗਾ, ਗੁੜ੍ਹਤੀ ਦੇਣਾ ਇੱਕ ਪ੍ਰਕਾਰ ਦਾ ਸੰਸਕਾਰ ਦੇਣਾ ਹੈ। ਹਾਂਜੀ, ਅਗਲਾ ਕੁਐਸਚਨ, ਵਿਆਹ ਵਿੱਚ ਛੰਦ ਨੂੰ ਕੌਣ ਸੁਣਾਉਂਦਾ ਹੈ? ਆਪਸ਼ਨ ਹੈ ਭੈਣਾਂ, ਲਾੜੀ, ਭਰਜਾਈਆਂ ਜਾਂ ਲਾੜਾ। ਤਾਂ ਆਪਸ਼ਨ ਡੀ ਤੁਹਾਡਾ ਸਹੀ ਉੱਤਰ ਹੋਵੇਗਾ, ਲਾੜਾ। ਹਾਂਜੀ, ਨੈਕਸਟ ਕੁਐਸਚਨ, ਬਾਗੜੀ ਖੇਤਰੀ ਬੋਲੀ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਬੋਲੀ ਜਾਂਦੀ ਹੈ? ਆਪਸ਼ਨ ਹੈ ਫਾਜ਼ਿਲਕਾ, ਫਿਰੋਜ਼ਪੁਰ, ਸੰਗਰੂਰ ਜਾਂ ਬਠਿੰਡਾ। ਤਾਂ ਆਪਸ਼ਨ ਏ ਤੁਹਾਡਾ ਸਹੀ ਉੱਤਰ ਹੋਵੇਗਾ, ਫਾਜ਼ਿਲਕਾ ਵਿੱਚ ਬਾਗੜੀ ਖੇਤਰੀ ਬੋਲੀ ਹੈ ਜੋ ਉਹ ਬੋਲੀ ਜਾਂਦੀ ਹੈ। ਹਾਂਜੀ, ਨੈਕਸਟ, ਸੱਸੀ ਪੁੰਨੂ ਦਾ ਸਭ ਤੋਂ ਪ੍ਰਸਿੱਧ ਕਿੱਸਾ ਕਿਸ ਨੇ ਲਿਖਿਆ? ਆਪਸ਼ਨ ਵਾਰਿਸ ਸ਼ਾਹ, ਫਾਜ਼ਿਲ ਸ਼ਾਹ, ਪੀਰ ਮੁਹੰਮਦ ਜਾਂ ਹਾਸ਼ਮ। ਤਾਂ ਆਪਸ਼ਨ ਡੀ ਤੁਹਾਡਾ ਕਰੈਕਟ ਆਨਸਰ ਹੋਵੇਗਾ, ਹਾਸ਼ਮ ਨੇ ਪਹਿਲੀ ਵਾਰ ਜੋ ਇਹ ਸੱਸੀ ਪੁੰਨੂ ਦਾ ਪ੍ਰਸਿੱਧ ਕਿੱਸਾ ਲਿਖਿਆ ਸੀ। ਅਗਲਾ ਕੁਐਸਚਨ, ਪੰਜਾਬ ਵਿੱਚ ਸਭ ਤੋਂ ਵੱਧ ਕਿਹੜੀ ਫਸਲ ਦੀ ਪੈਦਾਵਾਰ ਹੁੰਦੀ ਹੈ? ਕਣਕ, ਝੋਨਾ, ਮੱਕੀ ਜਾਂ ਸਰ੍ਹੋਂ? ਇਹ ਤਾਂ ਮੇਰੇ ਖਿਆਲ 'ਚ ਕਿਸੇ ਨੂੰ ਦੱਸਣ ਦੀ ਲੋੜ ਵੀ ਨਹੀਂ ਹੋਊਗੀ, ਸਾਰਿਆਂ ਨੂੰ ਪਤਾ ਹੀ ਹੋਣਾ। ਆਪਸ਼ਨ ਏ ਤੁਹਾਡਾ ਸਹੀ ਉੱਤਰ ਹੋਵੇਗਾ, ਕਣਕ ਦੀ ਫਸਲ ਸਭ ਤੋਂ ਵੱਧ ਪੰਜਾਬ ਵਿੱਚ ਹੁੰਦੀ ਹੈ। ਨੈਕਸਟ ਕੁਐਸਚਨ, ਤੁੰਬੀ ਸੰਗੀਤ ਸਾਜ਼ ਕਿਸ ਤੋਂ ਬਣਿਆ ਹੈ? ਆਪਸ਼ਨ ਹੈ ਕੱਦੂ ਤੋਂ, ਬੇਰੀ ਦੀ ਲੱਕੜ ਤੋਂ, ਅੰਬ ਦੀ ਲੱਕੜ ਤੋਂ ਜਾਂ ਨਿੰਮ ਦੀ ਲੱਕੜ ਤੋਂ। ਤਾਂ ਤੁੰਬੀ ਹੈ ਜੋ ਉਹ ਬਣਿਆ ਹੈ ਕੱਦੂ ਤੋਂ। ਆਪਸ਼ਨ ਏ ਤੁਹਾਡਾ ਕਰੈਕਟ ਆਨਸਰ ਹੋਵੇਗਾ। ਨੈਕਸਟ ਕੁਐਸਚਨ, ਚੋਲਾ ਸਾਹਿਬ ਦਾ ਮੇਲਾ ਕਿੰਨੇ ਦਿਨ ਚੱਲਦਾ ਹੈ? ਆਪਸ਼ਨ ਹੈ ਤਿੰਨ ਦਿਨ, ਚਾਰ ਦਿਨ, ਪੰਜ ਦਿਨ ਜਾਂ ਸੱਤ ਦਿਨ। ਇਹ ਜੋ ਮੇਲਾ ਹੈ ਇਹ ਸੱਤ ਦਿਨ ਚੱਲਦਾ ਹੈ। ਆਪਸ਼ਨ ਡੀ ਤੁਹਾਡਾ ਸਹੀ ਉੱਤਰ ਹੋਵੇਗਾ। ਅਤੇ ਦੋਸਤੋ, ਤੁਹਾਨੂੰ ਦੱਸ ਦਈਏ ਇਹ ਡੇਰਾ ਬਾਬਾ ਨਾਨਕ ਵਿਖੇ ਲੱਗਦਾ ਹੈ ਅਤੇ ਇਹ ਫੱਗਣ ਵਿੱਚ ਲੱਗਦਾ ਹੈ। ਅਗਲਾ ਕੁਐਸਚਨ, ਫੁਲਕਾਰੀ ਵਿੱਚ ਕਿਹੜਾ ਧਾਗਾ ਵਰਤਿਆ ਜਾਂਦਾ ਹੈ? ਆਪਸ਼ਨ ਹੈ ਸੂਤੀ, ਉੱਨੀ, ਰੇਸ਼ਮੀ ਜਾਂ ਦੋਨੋਂ। ਤਾਂ ਇਹਦਾ ਸਹੀ ਉੱਤਰ ਹੋਵੇਗਾ ਆਪਸ਼ਨ ਸੀ, ਰੇਸ਼ਮੀ ਧਾਗਾ ਹੈ ਜੋ ਉਹ ਫੁਲਕਾਰੀ ਵਿੱਚ ਵਰਤਿਆ ਜਾਂਦਾ ਹੈ। ਹਾਂਜੀ, ਨੈਕਸਟ, ਕਿਹੜਾ ਮੇਲਾ ਬਹਾਰ ਦੀ ਰੁੱਤ ਵਿੱਚ ਆਉਂਦਾ ਹੈ? ਆਪਸ਼ਨ ਤੀਆਂ ਦਾ ਮੇਲਾ, ਮਕਰ ਸੰਕ੍ਰਾਂਤੀ, ਹੋਲਾ ਮਹੱਲਾ ਜਾਂ ਬਸੰਤ ਪੰਚਮੀ। ਤਾਂ ਇਹ ਸਾਰਿਆਂ ਨੂੰ ਪਤਾ ਹੀ ਹੋਊਗਾ, ਆਪਸ਼ਨ ਡੀ ਬਸੰਤ ਪੰਚਮੀ ਹੈ ਜੋ ਉਹ ਬਹਾਰ ਦੀ ਰੁੱਤ ਵਿੱਚ ਆਉਂਦਾ ਹੈ। ਹਾਂਜੀ, ਨੈਕਸਟ ਕੁਐਸਚਨ, ਕਿਹੜੀ ਰਸਮ ਵਿਆਹ ਦੀ ਰਸਮ ਨਹੀਂ ਹੈ? ਇਹਦੇ ਵਿੱਚ ਲਿਖਿਆ ਹੈ ਵਿਆਹ ਦੀ ਰਸਮ ਨਹੀਂ ਹੈ। ਆਪਸ਼ਨ ਹੈ ਆਨੰਦ ਕਾਰਜ, ਗੁੜ੍ਹਤੀ ਦੀ ਰਸਮ, ਮਿਲਣੀ ਦੀ ਰਸਮ ਜਾਂ ਲਾਗ ਦੀ ਰਸਮ। ਤਾਂ ਦੋਸਤੋ, ਇਹਦਾ ਸਹੀ ਉੱਤਰ ਹੋਵੇਗਾ ਆਪਸ਼ਨ ਬੀ, ਗੁੜ੍ਹਤੀ ਹੈ। ਜੋ ਗੁੜ੍ਹਤੀ ਦੀ ਰਸਮ ਹੈ, ਇਹ ਵਿਆਹ ਦੀ ਰਸਮਾਂ ਵਿੱਚ ਨਹੀਂ ਆਉਂਦੀ। ਹਾਂਜੀ, ਨੈਕਸਟ, ਲਾਵਾਂ ਕਿਸ ਗੁਰੂ ਸਾਹਿਬਾਨ ਦੀ ਰਚਨਾ ਹੈ? ਆਪਸ਼ਨ ਹੈ ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਨਾਨਕ ਦੇਵ ਜੀ ਜਾਂ ਗੁਰੂ ਅੰਗਦ ਦੇਵ ਜੀ। ਤਾਂ ਆਪਸ਼ਨ ਬੀ ਤੁਹਾਡਾ ਸਹੀ ਉੱਤਰ ਹੋ ਜਾਏਗਾ, ਗੁਰੂ ਰਾਮਦਾਸ ਜੀ ਦੀ ਰਚਨਾ ਹੈ। ਜੋ ਲਾਵਾਂ ਹੈ, ਉਹ ਗੁਰੂ ਰਾਮਦਾਸ ਜੀ ਦੀ ਰਚਨਾ ਹੈ। ਅਗਲਾ ਕੁਐਸਚਨ, ਬਸੰਤ ਪੰਚਮੀ ਦਾ ਸੰਬੰਧ ਕਿਸ ਨਾਲ ਹੈ? ਆਪਸ਼ਨ ਹੈ ਛੋਟੇ ਸਾਹਿਬਜ਼ਾਦੇ ਨਾਲ, ਸਰਵਣ ਪੁੱਤਰ ਨਾਲ, ਭਾਈ ਮਰਦਾਨਾ ਨਾਲ ਜਾਂ ਵੀਰ ਹਕੀਕਤ ਰਾਏ ਨਾਲ। ਤਾਂ ਆਪਸ਼ਨ ਡੀ ਤੁਹਾਡਾ ਕਰੈਕਟ ਆਨਸਰ ਹੋ ਜਾਏਗਾ, ਬਸੰਤ ਪੰਚਮੀ ਦਾ ਸੰਬੰਧ ਹੈ ਜੋ ਵੀਰ ਹਕੀਕਤ ਰਾਏ ਨਾਲ ਹੈ ਜੀ। ਹਾਂਜੀ, ਅਗਲਾ ਕੁਐਸਚਨ, ਰੋਸ਼ਨੀ ਦਾ ਮੇਲਾ ਕਿਹੜੇ ਮਹੀਨੇ ਲੱਗਦਾ ਹੈ? ਆਪਸ਼ਨ ਏ ਕੱਤਕ, ਆਪਸ਼ਨ ਬੀ ਚੇਤ, ਸੀ ਭਾਦੋ ਜਾਂ ਡੀ ਫੱਗਣ। ਤਾਂ ਆਪਸ਼ਨ ਡੀ ਤੁਹਾਡਾ ਸਹੀ ਉੱਤਰ ਹੋ ਜਾਏਗਾ, ਇਹ ਮੇਲਾ ਜੋ ਰੋਸ਼ਨੀ ਦਾ, ਇਹ ਫੱਗਣ ਵਿੱਚ ਲੱਗਦਾ ਹੈ। ਹਾਂਜੀ, ਅਗਲਾ ਕੁਐਸਚਨ, ਹੋਲਾ ਮੁਹੱਲਾ ਕਿਹੜੇ ਕਿਲ੍ਹੇ ਨਾਲ ਸੰਬੰਧ ਰੱਖਦਾ ਹੈ? ਆਪਸ਼ਨ ਹੈ ਕੇਸਗੜ੍ਹ, ਲੋਹਗੜ੍ਹ, ਆਨੰਦਗੜ੍ਹ ਜਾਂ ਹੋਲਗੜ੍ਹ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਏ ਕੇਸਗੜ੍ਹ। ਹਾਂਜੀ, ਅਗਲਾ ਕੁਐਸਚਨ, ਪਸ਼ੂਆਂ ਨੂੰ ਚਰਾਉਣ ਵਾਲੇ ਤੋਂ ਕਿਹੜਾ ਲੋਕ ਕਵੀ ਬਣਿਆ ਹੈ? ਆਪਸ਼ਨ ਏ ਬੋਲੀ, ਟੱਪੇ, ਮਾਹੀਆ ਜਾਂ ਢੋਲੇ। ਤਾਂ ਆਪਸ਼ਨ ਸੀ ਤੁਹਾਡਾ ਕਰੈਕਟ ਆਨਸਰ ਹੋ ਜਾਏਗਾ, ਮਾਹੀਆ। ਨੈਕਸਟ ਕੁਐਸਚਨ, ਵਿਛੂਏ ਗਹਿਣਾ ਔਰਤ ਕਿਹੜੇ ਅੰਗ ਵਿੱਚ ਪਾਉਂਦੀਆਂ ਹਨ? ਆਪਸ਼ਨ ਹੈ ਪੈਰਾਂ ਦੀਆਂ ਉਂਗਲੀਆਂ, ਹੱਥਾਂ ਦੀਆਂ ਉਂਗਲੀਆਂ, ਵੀਣੀ ਵਿੱਚ ਜਾਂ ਕੇਵਲ ਕੰਨ ਵਿੱਚ। ਤਾਂ ਇਹਦਾ ਸਹੀ ਉੱਤਰ ਹੈ ਜੋ ਉਹ ਹੈ ਆਪਸ਼ਨ ਏ, ਪੈਰਾਂ ਦੀਆਂ ਉਂਗਲਾਂ ਵਿੱਚ ਇਹ ਵਿਛੂਏ ਨਾਮ ਦਾ ਜਿਹੜਾ ਗਹਿਣਾ ਹੈ, ਉਹ ਔਰਤਾਂ ਪਾਉਂਦੀਆਂ ਨੇ। ਤਾਂ ਦੋਸਤੋ, ਇਹ ਸੀ Punjabi culture ਨਾਲ related very important M C Q. ਦੋਸਤੋ, ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗੀ, ਕਮੈਂਟ, ਲਾਈਕ, ਸ਼ੇਅਰ ਕਰਕੇ ਜ਼ਰੂਰ ਦੱਸਣਾ ਅਤੇ ਜੋ ਵੀ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਅਤੇ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਜੋ ਵੀ ਨਵੀਂ ਵੀਡੀਓ ਅਪਲੋਡ ਹੋਵੇ ਤਾਂ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਨੂੰ ਮਿਲੇ। ਤਾਂ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।